ਮੇਰਾ ਬੇਟਾ ਸੀ ਇੱਕ ਛੇ ਕੁ ਮਹੀਨੇ ਦਾ, ਉਹ ਬਿਲਕੁਲ ਸੁੱਕ ਗਿਆ ਸੀ, ਖਤਮ ਹੀ ਹੋ ਗਿਆ। ਸਾਰੇ ਡਾਕਟਰਾਂ ਨੇ, ਸਿਆਣਿਆਂ ਨੇ ਜਵਾਬ ਦਿੱਤਾ ਸੀ। ਤੇ ਮਹਾਰਾਜ ਅੰਦਰ ਵੜਦੇ ਕਹਿੰਦੇ ਅਖੇ, ਮੈਂ ਉਹਨੂੰ ਪੱਟਾਂ 'ਚ ਲਈ ਬੈਠੀ ਜਾਣੀ, ਉੱਤੇ ਮੂੰਹ ਦੇ ਕੱਪੜਾ ਦਿੱਤਾ ਹੋਇਆ, ਖਤਮ ਹੀ ਸਮਝ ਲਓ ਹੋਇਆ ਪਿਆ ਸੀ। ਤੇ ਅੰਦਰ ਵੜਦੇ ਕਹਿੰਦੇ, ਦੇਖਾਂ ਕੁੜੇ ਮੁੰਡਾ, ਦੇਖਾਂ ਕੁੜੇ ਮੁੰਡਾ, ਐਂ ਕਰਦੇ ਜਦੋਂ ਅੰਦਰ ਗਏ, ਮੈਂ ਆਖਿਆ ਮਹਾਰਾਜ, ਮੈਂ ਰੋਣ ਲੱਗ ਗਈ। ਮੈਂ ਆਖਿਆ ਮਹਾਰਾਜ ਮੁੰਡੇ ਦਾ ਕੀ ਦੇਖਣਾ। ਜਦੋਂ ਉਹਨਾਂ ਨੇ ਮੂੰਹ ਤੋਂ ਕੱਪੜਾ ਚੱਕਿਆ, ਕਹਿੰਦੇ ਲੈ ਕੁੜੇ ਬਾਹਮਣ ਤਾਂ ਮਾਰੂ ਛਾਲਾਂ, ਤੂੰ ਕਹਿੰਦੀ ਆ ਇਹ ਖਤਮ ਹੋਇਆ ਹੋਇਆ। ਦੇਖੋ ਬਈ ਇਹਦੇ ਬਰਾਬਰ ਨਾ ਦਾਣੇ ਜੋਖ ਲਓ ਤੇ ਕੋਠੇ ਤੇ ਰੋਜ਼ ਦੋ ਮੁੱਠੀਆਂ ਪਾਈਆਂ ਪਾਣੀ ਧਰੋ ਜਾਨਵਰਾਂ ਲਈ। ਅਸੀਂ ਉਦੋਂ ਸਾਰਾ ਕੁਛ ਉਵੇਂ ਹੀ ਕਰ ਦਿੱਤਾ ਤੇ ਅੱਜ ਹੋਰ ਸਵੇਰ ਹੋਰ। ਅੱਜ ਮੇਰਾ ਬੇਟਾ ਬਵੰਜਾ ਤਰਵੰਜਾ ਸਾਲ ਦਾ ਤੇ ਜਾਣੀ ਉਹਨਾਂ ਦੀ ਕਿਰਪਾ ਨਾਲ।